ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਪਾਰਟ 3 ਇਹ ਫਤਿਹਗੜ੍ਹ ਸਾਹਿਬ ਦਾ ਦੋ ਪਾਰਟ ਤੁਸੀਂ ਦੇਖ ਚੁੱਕੇ ਹੋਵੋਗੇ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ ਮੱਥਾ ਟੇਕਣ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ 'ਚ ਰੱਖਿਆ ਤੇ ਸ਼ੇਰਾਂ ਨੇ ਵੀ ਉਹਨਾਂ ਦੀ ਰਾਖੀ ਕੀਤੀ ਤੇ ਸੂਬੇ ਨੇ ਤਾਂ ਕਿਹਾ ਸੀ ਵੀ ਸ਼ੇਰ ਇਹਨਾਂ ਨੂੰ ਖਾ ਲੈਣਗੇ, ਪਰ ਨਹੀਂ, ਵਾਹਿਗੁਰੂ ਦੀ ਇੰਨੀ ਕਿਰਪਾ ਸੀ ਵੀ ਸ਼ੇਰਾਂ ਨੇ ਵੀ ਰਾਖੀ ਕੀਤੀ। ਤੇ ਉਹੋ ਜਿਹੀ ਜਿੱਦਾਂ ਕਹਿ ਲਓ ਵੀ ਫੋਟੋ ਐਨ ਨੂੰ ਨਜ਼ਰ ਆਉਣ ਡਈ ਆ ਵੀ ਸੱਚੀ ਦੇ ਸ਼ੇਰ ਹੁੰਦੇ ਆ। ਤਾਂ ਬਸ ਵਾਹਿਗੁਰੂ ਦਾ ਇੰਨਾ ਧੰਨ ਕਲਗੀਆਂ ਵਾਲੇ ਦਾ ਜਿਗਰਾ ਹੈ ਨਾ, ਵੀ ਧਰਮ ਤੋਂ ਆਪਣਾ ਸਾਰਾ ਪਰਿਵਾਰ ਵਾਰਤਾ ਹੈ ਨਾ। ਤੇ ਧੰਨ ਮਾਤਾ ਗੁਜਰੀ ਜਿਹੜੀ ਵਾਰ ਵਾਰ ਕੇ ਗੁਜਰੀ, ਆਪਣਾ ਸਾਰਾ ਸਰਬੰਸ ਵਾਰਤਾ ਹੈ ਨਾ ਇਸ ਧਰਮ, ਸਿੱਖੀ ਧਰਮ ਵਾਸਤੇ। ਤੇ ਬਹੁਤ ਕੁਛ ਕੀਤਾ ਸੀ, ਉਹਨਾਂ ਦਾ ਦੇਣਾ ਦੇ ਨਹੀਂ ਸਕਦੇ। ਤੇ ਵਾਹਿਗੁਰੂ ਕਿਰਪਾ ਕਰੇ ਸਾਰਿਆਂ 'ਤੇ ਸੱਚੇ ਪਾਤਸ਼ਾਹ, ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਤੇ ਧੰਨ ਮਾਂ ਗੁਜਰੀ ਤੇ ਨਿੱਕੇ ਨਿੱਕੇ ਸੋਹਣੇ ਸੋਹਣੇ ਪੋਤੇ ਜਿਹੜੇ ਧਰਮ ਤੋਂ ਜਾਨਾਂ ਵਾਰ ਗਏ, ਨੀਹਾਂ 'ਚ ਚਿਣਾ ਹੋਏ ਨਾ, ਆਪਣੇ ਆਪ ਨੂੰ ਨੀਹਾਂ ਚਿਣਾ ਤਾ। ਤੇ ਜਦੋਂ ਆਪਾਂ ਇਤਿਹਾਸ ਸੁਣਦੇ ਹਾਂ।
ਤੂੰ ਹੁਣ ਲੈ ਆਈ ਨੀ। ਵੀਰ ਤੇ ਆ ਕੇ ਫੜ ਲੈ।
ਹਾਂਜੀ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ, ਪਰ ਠੰਡੇ ਬੁਰਜ ਤੋਂ ਮੱਥਾ ਟੇਕ ਨਹੀਂ ਹੋਇਆ, ਕਿਉਂ ਸ਼ਹੀਦੀ ਜੋੜ ਮੇਲੇ ਕਰਕੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਤੇ ਕਈ ਘੰਟੇ ਲੱਗਣੇ ਸੀ ਸਾਨੂੰ, ਫਿਰ ਜਾਣ ਨੂੰ ਵੀ ਟਾਈਮ ਲੱਗਣਾ ਹੈ ਨਾ ਪਿੰਡ ਨੂੰ। ਤੇ ਬਾਕੀ ਕੋਸ਼ਿਸ਼ ਵਾਹਿਗੁਰੂ ਕਰੇ ਹੈ ਨਾ, ਕਰਾਵੇ ਸਾਡੇ ਕੋਲ ਵੀ ਅਸੀਂ ਆਉਂਦੇ ਸਾਲ ਫਿਰ ਮੱਥਾ ਟੇਕੀਏ ਹੈ ਨਾ, ਤੇ ਫਿਰ ਆਈਏ, ਬਸ ਇੱਦਾਂ ਹੀ ਉੱਦਮ ਦਵਾਉਣ। ਤੇ ਬਾਕੀ ਇਹ ਦੇਖੋ, ਬੀਬੀਆਂ ਭੈਣਾਂ ਹੁਣ ਭਾਂਡਿਆਂ ਦੁਆਲੇ ਹੋਈਆਂ ਆ, ਤੇ ਮੇਰੀ ਆਦਤ ਹੁੰਦੀ, ਮੈਂ ਜਿਹੜੇ ਵੀ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ, ਮੈਂ ਕੁਛ ਨਾ ਕੁਛ ਲੈ ਕੇ ਆਉਂਦੀ ਹੁੰਦੀ ਉੱਥੇ ਨਾ। ਤੇ ਮੈਂ ਇੱਕ ਡੂੰਗਾ ਜਿਹਾ ਦੇਖਣ ਡਈ, ਜਿਹਦੇ ਸਬਜ਼ੀ ਧੋ ਹੋ ਜਾਂਦੀ ਹੈ, ਤੇ ਇੱਕ ਛੋਟਾ, ਇੱਕ ਵੱਡਾ ਸਗਲਾ, ਤੇ ਹੋਰ ਵੀ ਦੇਖੂੰਗੀ ਸਮਾਨ ਜਿਹੜਾ ਮਿਲ ਗਿਆ ਹੈ ਨਾ। ਜਿਹੜਾ ਮਤਲਬ ਹੈ ਨਹੀਂ ਗਾ, ਉਹ ਆਪਾਂ ਲੈਂਦੇ ਹੁੰਦੇ ਸਮਾਨ ਮੈਂ, ਤੇ ਜਿਹੜਾ ਹੈਗਾ ਉਹ ਤਾਂ ਚਲੋ ਖੈਰ ਹੈ ਨਾ। ਪਰ ਇੱਕ ਗੱਲ ਮੈਂ ਇਹ ਵੀ ਦੇਖੀ ਆ, ਜਦੋਂ ਆਪਾਂ ਦੂਜੇ ਏਰੀਏ ਵਿੱਚ ਜਾਂਦੇ ਨਾ, ਆਪਣੀ ਬੋਲੀ ਦਾ ਬਹੁਤ ਫਰਕ ਪੈਂਦਾ ਹੈ ਨਾ, ਤੇ ਆਪਾਂ ਨੂੰ ਉਹਨਾਂ ਦੀ ਬੋਲੀ ਸੋਹਣੀ ਵੀ ਲੱਗਦੀ ਹੈ ਨਾ। ਤੇ ਕਈ ਮੈਨੂੰ ਭੈਣਾਂ ਸੰਗਰੂਰ ਏਰੀਏ ਦੇ ਮਿਲੀਆਂ, ਤੇ ਮੈਨੂੰ ਉੱਧਰਲੇ ਵਲੋਗਰ ਚੇਤੇ ਆ ਗਏ ਹੈ ਨਾ। ਤੇ ਮੈਂ ਕਿਹਾ ਵਾਕਿਆ ਉੱਧਰਲੀ ਬੋਲੀ ਥੋੜ੍ਹਾ ਫਰਕ ਆ ਦੁਆਬੇ ਨਾਲੋਂ ਹੈ ਨਾ। ਤੇ ਚਲੋ ਖੈਰ, ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ। ਤੇ ਹੈ ਤੇ ਚਲੋ ਇਨਸਾਨ ਹੀ ਆ, ਬੋਲੀ ਆਪੋ ਆਪਣੀ ਵੱਖਰੀ ਵੱਖਰੀ ਹੁੰਦੀ ਹੈ ਨਾ। ਤੇ ਵੀ ਭੈਣਾਂ ਭਾਂਡੇ ਦੁਆਲੇ ਹੋਈਆਂ ਤੇ ਕੋਈ ਕੁਛ ਖਰੀਦਣ ਡਿਆ, ਕੋਈ ਕੁਛ ਖਰੀਦਣ ਡਿਆ ਆ। ਤੇ ਬਸ ਇੱਦਾਂ ਹੀ ਜਿਹਨੂੰ ਚੀਜ਼ ਦੀ ਲੋੜ ਆ ਤੇ ਭੈਣਾਂ ਖਰੀਦੀ ਜਾਂਦੀਆਂ, ਤੇ ਔਰ ਚੀਜ਼ ਲਿਆਉਣੀ ਵੀ ਚਾਹੀਦੀ ਆ, ਤੇ ਯਾਦਗਾਰੀ ਬਣ ਜਾਂਦੀ ਨਾ ਇੱਕ ਨਾ ਵੀ ਅਸੀਂ ਉੱਥੋਂ ਚੀਜ਼ ਲੈ ਕੇ ਆਂਦੀ ਆ। ਤੇ ਜ਼ਰੂਰ ਹੈ ਨਾ, ਭਾਂਡਿਆਂ ਦੀ ਸੇਲ ਸੀ, 150 ਦੇ ਦੋ ਭਾਂਡੇ ਸੀ, ਜਿਹੜੇ ਮਰਜ਼ੀ ਭਾਂਡੇ ਲੈ ਲਓ। ਤੇ ਦੋ ਸੀਗੇ 150 ਦੇ, ਤੇ ਭਾਂਡੇ ਵੀ ਸੋਹਣੇ ਸੀ, ਉੱਦਾਂ ਠੀਕ ਸੀਗੇ ਭਾਂਡੇ। ਤੇ ਮੈਂ ਨਾ ਚੱਕ ਚੱਕ ਕੇ ਦੇਖਣ ਡਈ ਸੀਗੀ, ਡਾਕਟਰ ਸਾਹਿਬ ਕਹਿੰਦੇ ਵੀ ਜਿਹੜਾ ਤੂੰ ਭਾਂਡਾ ਲੈਣਾ ਤੂੰ ਉਹੀ ਦੇਖ ਨਾ, ਵੀ ਚਲੋ ਮੈਂ ਕਿਹਾ ਜਿਹੜਾ ਚੰਗਾ ਲੱਗੇ ਉਹੀ ਲੈਂਦੇ ਆ ਨਾ। ਤੇ ਬਸ ਇੱਦਾਂ ਹੀ ਜੀ, ਵਾਹਿਗੁਰੂ ਦਰਸ਼ਨ ਮੇਲੇ ਕਰਾਵੇ, ਸਭ ਦਾ ਭਲਾ ਹੋਵੇ ਹੈ ਨਾ, ਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਤੇ ਆਪਣੀ। ਤੇ ਉੱਧਰ ਹੁਣ ਪਰਲੀ ਸਾਈਡ ਚੱਲੀ ਆ ਮੈਂ।
ਗੱਲ ਕਰਦਾ ਨਹੀਂ ਮੰਮਾ, ਘੋੜੇ ਚਾਲ ਇਹੋ ਜਿਹੀ ਆ। ਬਾਕੀ ਭਾਈ ਆ ਉੱਥੇ। ਹਾਂ। ਸਭ ਪਾਸਾ ਘੋੜਾ ਤੇ ਛੋਟੇ ਸਾਹਿਬਜ਼ਾਦੇ ਦਾ। ਤੇ ਤੋਰ ਦੇ ਘੋੜਿਆਂ ਦੀ। ਹਾਂ। ਇਹ ਤਾਂ ਚੱਕ ਕੇ।
ਨਹੀਂ ਆਉਂਦਾ ਸਾਰਾ ਕੁਛ ਵਿੱਚ ਇਹਦੇ। ਵਾਹ ਵਾਹ। ਖਾਲਸੇ ਦੀਆਂ ਫੌਜਾਂ, ਕਿਆ ਬਾਤਾਂ ਵੇ। ਨੀਲੇ ਬਾਣੇ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਘੋੜੇ ਕਿੰਨੇ ਸੋਹਣੇ ਆ ਨਾ।
ਅੰਮ੍ਰਿਤਸਰ ਸਾਈਡ ਦੇ ਆ।
ਅੱਛਾ। ਉਹ ਦਰਖਤ ਤੱਕਦਾ ਵਾ।
ਤਾਂ ਚੱਕ ਕੇ।
ਬਹੁਤ ਨਿੱਕੇ ਨਿੱਕੇ।
ਆਪਣੇ ਲੋਕ ਖੇਤੀ ਚਾ ਰੱਖ ਲੈਂਦੇ ਲੈ ਕੇ।
ਬੰਦੇ ਨੇ ਸਹੀ ਲਾਈ ਦੀ ਆ।
100 ਕੀ 15,
ਭਜਾ ਕੇ ਲੈ ਗਿਆ ਵਾ।
ਹਾਂ, ਨਿਆਣੇ ਵੀ ਟ੍ਰੇਨ ਕੀਤੇ ਆ ਨਾ ਨਵੇਂ ਜਿਹੜੇ ਜਥੇ 'ਚ।
ਆਹ ਦਲ ਹੋ ਰਿਹਾ।
ਅੱਛਾ।
ਆਹ ਦਲ ਹੋ ਰਿਹਾ। ਆਹ ਦਲ ਹੋ ਗਿਆ।
ਆਪਣੇ ਵੱਖਰੇ ਵੱਖਰੇ ਹੈ ਨਾ।
ਬੁੱਢਾ ਦਲ, ਬੁੱਢਾ ਦਲ ਆ।
ਅੱਛਾ।
ਤੁਰੇ ਤੋਂ ਨਾਲ ਨਾਲ ਬਸ ਕਰ, ਉਹ ਤੁਰੇ ਤੋਂ ਨਾਲ ਨਾਲ ਬਸ ਕਰ।
ਚਲੋ ਚਲੋ ਚਲੋ, ਆ ਜਾਓ। ਵਾਹਿਗੁਰੂ। ਫਤਿਹਗੜ੍ਹ ਸਾਹਿਬ। ਓਏ, ਡਿੱਗ ਪਿਆ ਮੁੰਡਾ ਵਿੱਚ, ਵੜ ਗਿਆ ਪਿੱਛੇ ਨੂੰ। ਹਾਂਜੀ, ਮੱਥਾ ਅਸੀਂ ਟੇਕ ਆਏ ਆ ਤੇ ਟਾਈਮ 6:15 ਦਾ ਹੋ ਗਿਆ। ਤੇ ਦੇਖੋ ਗੋਲੀਆਂ ਵਾਲਾ ਬੈਠਾ।
आप पापड़ ले लो जी, हाजमे वाली गोली ले लो। हाँ, दाल करारी, नींबू वाली दाल, भेलपुरी गोली, टॉफी, संतरे वाली, मिक्स वाली है।
ਬੇਲ ਗੋਲੀਆਂ ਮਿੱਠੀਆਂ, ਬੇਲ ਪੂੜੀ।
खट्टी मीठी गोलियां जी, गोलियां। और गोलियां खाओगे, 5 मिनट में रुकेगा जी, चूस के खाने में।
ਵੀਰੇ 10-10 ਰੁਪਏ ਇਕੱਠੇ ਕਰ ਲੈਂਦੇ ਆ।
दही गोलियां, टॉफियां, संतरे वाली, मिक्स वाली।
ਬੇਲਪੂੜੀ, ਖੱਟੀ ਮਿੱਠੀ ਗੋਲੀਆਂ। ਚੱਲ ਗਏ।
ਹੈਗਾ ਵਾਲਾ ਸੰਤਰੀ, ਤੁਸੀਂ ਮੈਨੂੰ ਤਾਂ ਦੱਸੋ।
6:15 ਹੋ ਗਏ ਸਾਨੂੰ। ਸਾਡੀ ਸੰਗਤ ਚੋਂ ਨਾ ਕੁਛ ਹਜੇ ਸੰਗਤ ਆਈ ਨਹੀਂ ਹੈਗੀ ਤੇ ਲੱਭਦੇ ਫਿਰਦੇ ਸੰਗਤ ਨੂੰ ਹਜੇ। ਭੁੱਲ ਗਏ ਕਈ ਨਾ, ਸੰਗਤ ਵਿੱਚੋਂ ਭੁੱਲ ਗਈ ਆ। ਕੀ ਬਣਿਆ? ਆ ਗਈ ਸੰਗਤ ਕਿ ਨਹੀਂ ਪੂਰੀ ਅਜੇ?
ਆ ਵੀ ਰਹਿੰਦੀਆਂ ਨਿਆਣੇ ਇਹਨਾਂ ਦੇ, ਇੱਕ ਉਹ ਰਹਿੰਦੀ।
ਭੁੱਲ ਗਏ ਹੈ ਨਾ?
ਇੱਕ ਉਹ।
ਹਾਂ, ਸੰਗਤ ਕਾਫੀ ਵਿਛੜ ਗਈ ਹੈ ਤੇ ਗਵਾਚ ਗਈ ਹੈ ਤੇ ਲੱਭਣ ਗਏ ਵਿਚਾਰੇ ਸੇਵਾਦਾਰ ਉਹਨਾਂ ਨੂੰ ਹੁਣ।
ਲੱਭ ਜਾਊਗੀ ਸੰਗਤ, ਸੰਗਤ ਉੱਥੇ ਕਿਤੇ।
ਲੱਭ ਕੇ ਤਾਂ ਫੇਰ ਹੀ ਜਾਣਗੇ।
ਆਟੋ ਕਰਨੀ ਪੈਣੀ ਨਾ।
ਸਹੀ ਗੱਲ ਆ। ਆਵਾਜ਼ ਘੱਟ ਕਰ ਦੋ, ਬੰਦ ਕਰ ਦੋ ਆਵਾਜ਼ ਨੂੰ।
2 ਮਿੰਟ ਬੰਦ ਕਰੋ। ਆ ਜਾਣੀ ਹੈ ਸੰਗਤ, ਸੰਗਤ ਕਿਹੜੀ ਕਿਤੇ ਮੁੜ ਕੇ ਇੱਥੇ ਆਉਣੀ ਆ।
ਸਹੀ ਗੱਲ।
ਉਹਨਾਂ ਕੋਲ ਸਵੇਰੇ ਆ ਜਾਊਗੀ।
ਤੁਰਨਾ ਕਾਫੀ ਉੱਦਾਂ ਪੈ ਗਿਆ, ਹੰਭ ਗਏ ਤੁਰ ਤੁਰ ਕੇ ਬੀਬੀਆਂ।
ਆਮ ਪਾਪੜ, ਆਮ ਪਾਪੜ ਸਾਰੇ।
ਬੀਬੀਆਂ ਹੰਭ ਗਈਆਂ ਬਹਿ ਕੇ।
ਪਾਪੜ।
ਆਮ ਪਾਪੜ ਫੇਰ ਆ ਗਿਆ। ਹਾਂਜੀ, ਸੰਗਤਾਂ ਭੁੱਲੀਆਂ ਸੀ, ਆ ਗਈਆਂ ਹੁਣ ਮੱਥਾ ਟੇਕ ਕੇ ਤੇ ਹੁਣ ਚੱਲਦੇ ਆਂ। ਤੇ ਅੱਜ ਦੇ ਵਲੌਗ ਦਾ ਕਰਦੇ ਇੱਥੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।